ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਅਟਾਰੀ ਬਲਾਕ ਦੇ ਵਿੱਚ ਗੁਰੂ ਸਾਹਿਬ ਸਤਰਾਣੀ ਸਾਹਿਬ ਜੋ ਇਹ ਮੰਡੀ ਆ। ਤੁਸੀਂ ਇਸ ਤੋਂ ਪਹਿਲਾਂ ਵੀ ਦੇਖ ਚੁੱਕੇ ਜੇ ਅੰਮ੍ਰਿਤਸਰ ਦੇ ਵਿੱਚ ਕੋਈ ਤਕਰੀਬਨ ਤਿੰਨ ਚਾਰ ਜਗ੍ਹਾ ਤੇ ਕੋਈ ਘਟਨਾ ਵਾਪਰ ਚੁੱਕੀਆਂ। ਉਹ ਘਟਨਾਵਾਂ ਪਰਾਲੀ ਨੂੰ ਅੱਗ ਲੱਗਣ ਦੀਆਂ, ਜੋ ਕਿਸਾਨਾਂ ਦੀ ਇਕੱਠੀ ਕੀਤੀ ਹੋਈ ਪਰਾਲੀ ਗੱਠਾਂ ਦੇ ਰੂਪ ਦੇ ਵਿੱਚ ਇੱਕ ਜਗ੍ਹਾ ਇਕੱਤਰ ਕੀਤੀ ਜਾਂਦੀ ਆ। ਇਸੇ ਤਰ੍ਹਾਂ ਦੀ ਇੱਕ ਭਕਨਾ ਕਲਾਂ ਦੇ ਵਿੱਚ ਪਿਛਲੇ ਸਮੇਂ ਦੌਰਾਨ ਜਿਹੜੀ ਇੱਕ ਘਟਨਾ ਵਾਪਰੀ ਸੀ, ਜਿੱਥੇ ਸੈਂਕੜਿਆਂ ਕਿੱਲਿਆਂ ਦੇ ਵਿੱਚੋਂ ਇਕੱਠੀ ਕੀਤੀ ਜਿਹੜੀ ਪਰਾਲੀ ਨੂੰ ਅੱਗ ਲੱਗੀ। ਇਸੇ ਤਰ੍ਹਾਂ ਦੀ ਇੱਕ ਘਟਨਾ ਕੱਲ੍ਹ ਇੱਥੇ ਵਾਪਰੀ ਆ ਗੁਰੂ ਸਾਹਿਬ ਸਤਰਾਣੀ ਸਾਹਿਬ ਮੰਡੀ ਦੇ ਵਿੱਚ। ਸਾਡੇ ਨਾਲ ਪੀੜਤ ਕਿਸਾਨ ਹੈਗੇ ਨੇ, ਉਹਨਾਂ ਨਾਲ ਅਸੀਂ ਜਾਣਕਾਰੀ ਲੈਂਦੇ ਹਾਂ ਵੀ ਕਿਸ ਤਰ੍ਹਾਂ ਦੀ ਇਹ ਘਟਨਾ ਵਾਪਰੀ ਆ ਜੀ, ਕਦੋਂ ਤੁਹਾਨੂੰ ਪਤਾ ਲੱਗਾ ਇਹ ਸਾਰਾ ਕੁਝ?
ਸਤਿ ਸ਼੍ਰੀ ਅਕਾਲ। ਇਹ ਸਰ ਘਟਨਾ ਇੱਕ ਵਜੇ ਦੇ ਕਰੀਬ ਘਟੀ ਹੈ ਜੀ।
ਹੈਲੋ।
ਅਸੀਂ ਘਰ ਸੀ, ਤਕਰੀਬਨ ਸਾਨੂੰ ਇੱਥੋਂ ਫੋਨ ਗਿਆ ਵੀ ਤੁਹਾਡੇ ਡੈਂਪ ਤੇ ਅੱਗ ਲੱਗ ਚੁੱਕੀ ਹੈ। ਅਸੀਂ ਜਦੋਂ ਉੱਥੋਂ ਆਏ, ਸਾਡੇ ਆਉਂਦੇ ਆਉਂਦਿਆਂ ਅੱਗ ਨੇ ਇੰਨੀ ਹੀ ਤੇਜ਼ੀ ਫੜ ਲਈ ਵੀ ਸਾਡੇ ਤੋਂ ਅੱਗ ਬੁਝਾਉਣ ਵਾਸਤੇ ਕੁਛ ਨਾ ਹੋਇਆ। ਫਿਰ ਸਾਡੇ ਕੋਲ ਕੋਈ ਪਾਣੀ ਦੇ ਸਾਧਨ ਹੋਣ ਕਾਰਨ ਕੁਝ ਤਾਂ ਅਸੀਂ ਬਚਾ ਸਕੇ ਹਾਂ। ਤਕਰੀਬਨ ਤੋਂ ਤਕਰੀਬਨ ਦੋ ਹਜ਼ਾਰ ਮੀਟ੍ਰਿਕ ਟਨ ਸਾਡੀ ਪਰਾਲੀ ਸੜ ਕੇ ਸੁਆਹ ਹੋ ਗਈ ਆ। ਤੇ ਬਾਕੀ ਬਹੁਤ ਸਾਡੀ ਲੋਕਾਂ ਨੇ ਬਹੁਤ ਹਮਾਇਤ ਕੀਤੀ ਆ।
ਬਾਕੀ ਜਿਹੜੀ ਉਹ
ਹਮਾਇਤ ਕਰਕੇ ਸਾਡੀ ਜੋ ਬਾਕੀ ਰਹਿੰਦਾ ਜੋ ਗੱਠਾਂ ਪਰਾਲੀ ਦੀਆਂ ਉਹ ਬਚਾ ਸਕੇ ਆ। ਬਾਕੀ ਫਾਇਰ ਬ੍ਰਿਗੇਡ ਦਾ ਸਾਡੇ ਤੇ ਬਹੁਤ ਹੀ ਉਹਨਾਂ ਪਾਣੀ ਘੱਟ ਲੈ ਕੇ ਆਏ ਆ। ਅਸਲ ਵਿੱਚ ਸਾਨੂੰ ਜਿਹੜੀ ਫਾਇਰ ਬ੍ਰਿਗੇਡ ਆ, ਇਹ ਸੁਵਿਧਾ ਜਾਂ ਇੰਡੀਆ ਗੇਟ ਤੇ ਜਾਂ ਘਰਿੰਡੇ ਥਾਣੇ ਚਾਹੀਦੀ ਹੈ।
ਤੁਹਾਡੇ ਕਾਲ ਕਰਨ ਤੋਂ ਕਿੰਨੇ ਸਮੇਂ ਬਾਅਦ ਜਿਹੜੀ ਆ ਗੱਡੀ ਪਹੁੰਚੀ ਇੱਥੇ?
ਲਮਸਮ ਸਵਾ ਘੰਟਾ ਜੀ।
ਸਵਾ ਘੰਟੇ ਬਾਅਦ।
ਹਾਂਜੀ।
ਫਿਰ ਇੱਕ ਗੱਡੀ ਆਈ?
ਨਹੀਂ, ਗੱਡੀ ਆਈ ਇੱਕ ਪਹਿਲਾਂ ਆਈ, ਇੱਕ ਫੇਰ ਮੁੜ ਕੇ ਦੋ ਘੰਟੇ ਬਾਅਦ ਆਈ, ਇੱਕ ਮੁੜ ਕੇ ਸ਼ਾਮ ਨੂੰ ਫੇਰ ਆਈ ਜੀ।
ਠੀਕ ਆ।
ਹਾਂਜੀ।
ਤੇ ਜ਼ਿਆਦਾ ਮਤਲਬ ਅੱਗ ਤੇ ਕਾਬੂ ਪਾਉਣ ਦੇ ਵਿੱਚ ਕਿਹਦਾ ਸਮਰਥਨ ਰਿਹਾ ਨਾਲ ਤੁਹਾਡੇ?
ਸਮਰਥਨ ਸਾਡੇ ਪਬਲਿਕ ਦਾ ਬਹੁਤ ਜੀ ਰਿਹਾ ਜੀ,
ਪਬਲਿਕ ਦਾ ਤੇ ਸਾਡੇ ਆਰਮੀ ਦਾ ਤੇ
ਠੀਕ ਆ।
ਆਰਮੀ ਦਾ, ਪਬਲਿਕ ਆਰਮੀ ਦਾ ਬਹੁਤ ਜੀ।
ਨਾਲ ਆ ਜਿਹੜੇ ਸਾਡੇ ਹੈਂਡ ਪੰਪ ਸੀ ਜਿਹੜੇ ਟੁੱਟੇ ਹੋਏ।
ਆਰਮੀ ਮਤਲਬ ਇੱਥੇ ਬੈਠੀ ਹੋਈ ਸੀਗੀ?
ਹਾਂਜੀ, ਆਰਮੀ ਬੈਠੀ ਹੋਈ ਸੀ।
ਠੀਕ ਆ। ਤੇ ਕੀ ਪ੍ਰਸ਼ਾਸਨ ਕੋਲ ਤੁਸੀਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਸਾਨੂੰ ਕਿਲੋ ਕਿਲੋ ਪਰਾਲੀ ਇਕੱਠੀ ਕਰਕੇ ਅਸੀਂ ਦੋ ਹਜ਼ਾਰ ਮੀਟ੍ਰਿਕ ਟਨ ਅਸੀਂ ਇਕੱਠੀ ਕੀਤੀ ਸੀ। ਖੇਤਾਂ ਵਿੱਚੋਂ ਕਿਲੋ ਕਿਲੋ ਪਰਾਲੀ ਗਿੱਲ ਸਾਹਿਬ ਇਕੱਠੀ ਕੀਤੀ ਜਾਂਦੀ ਹੈ, ਦਿਨ ਰਾਤ ਇੱਕ ਕਰਕੇ
ਦਿਨ ਰਾਤ ਇੱਕ ਕੀਤਾ ਜੀ ਅਸੀਂ, ਬਾਰਾਂ ਬਾਰਾਂ ਵਜੇ ਤੱਕ ਰਾਤ ਆਉਂਦੇ ਰਹੇ ਜੀ।
ਬਹੁਤ ਮਿਹਨਤ ਕਰਕੇ ਤਸ਼ੱਦਦ ਕਰਕੇ ਅਸੀਂ ਇਹ ਪਰਾਲੀ ਇਕੱਠੀ ਕੀਤੀ ਸੀ। ਬਾਕੀ ਵੇਖ ਲਓ ਤੁਹਾਡੇ ਸਾਹਮਣੇ ਸਾਰੀ ਸੀ ਸੜ ਕੇ ਸਵਾਹ ਹੋ ਗਈ ਆ। ਸਾਡੀ ਇਹੀ ਹੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਸਾਡਾ ਜੋ ਵੀ ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ। ਲਮਸਮ ਇੱਕ ਏਕੜ ਤੇ ਅਠਾਰਾਂ ਤੋਂ ਵੀਹ, ਅਠਾਰਾਂ ਤੋਂ ਦੋ ਹਜ਼ਾਰ ਰੁਪਏ ਖਰਚਾ ਆਉਂਦਾ ਜੀ।
ਕੋਲ ਕਰਦੇ ਸੀਗੇ ਕਿ ਸਾਡੇ ਕੋਲ ਆਓ ਜਾਂ ਤੁਹਾਨੂੰ ਉਹਨਾਂ ਨੂੰ ਜਾ ਕੇ ਜਾਗਰੂਕ ਕਰਨਾ ਪੈਂਦਾ ਸੀ?
ਬਿਲਕੁਲ ਜੀ, ਬਿਲਕੁਲ ਨਹੀਂ, ਕਿਸਾਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ,
ਕੁਛ ਕੁਛ ਨੂੰ ਕਰਨਾ ਪੈਂਦਾ ਸੀ ਤੇ ਕੁਛ ਆਪ ਆਂਦੇ।
ਕੁਛ ਆਪ ਆਂਦੇ ਸੀ ਜੀ।
ਠੀਕ ਆ ਜੀ।
ਕੁਛ ਨੂੰ ਅਸੀਂ ਜਾਗਰੂਕ ਬਹੁਤ ਕੀਤਾ, ਉਹਨਾਂ ਦੀ ਫਿਰ ਪਰਾਲੀ ਅੱਗ ਲਾਉਣ ਤੋਂ ਬਚਾਈ।
ਅੱਛਾ ਜੀ। ਠੀਕ ਆ ਜੀ।
ਐਗਰੀਕਲਚਰ ਵਿਭਾਗ ਵੱਲੋਂ ਕਿੰਨਾ ਕੁ ਸਹਿਯੋਗ?
ਵਿਭਾਗ ਨੇ ਜਾਣਕਾਰੀ ਦਿੱਤੀ ਆ, ਉਹਨਾਂ ਹੀ ਸਾਡੇ ਲਈ ਉਹ ਪਾਣੀ ਦਾ ਪ੍ਰਬੰਧ ਕੀਤਾ।
ਠੀਕ ਹੈ ਜੀ।
ਤੇ ਉਹ ਬਾਰ-ਬਾਰ ਫੋਨ ਕਰਦੇ ਰਹੇ, ਪੁੱਛਦੇ ਵੀ ਰਹੇ ਸਾਨੂੰ, ਮੌਕੇ ਤੇ ਪਹੁੰਚੇ ਵੀ।
ਮੌਕੇ ਤੇ ਪਹੁੰਚੇ ਵੀ।
ਬਿਲਕੁਲ ਜੀ, ਬਹੁਤ ਵੱਡੀ ਦੁਖਦਾਈ ਘਟਨਾ ਵਾ ਇਸ ਤਰ੍ਹਾਂ ਦੀ ਵਾਪਰ ਜਾਣੀ। ਸਾਡੇ ਨਾਲ ਹੁਸ਼ਿਆਰ ਨਗਰ ਤੋਂ ਪ੍ਰਧਾਨ ਸਾਹਿਬ ਆ, ਤੁਸੀਂ ਕਿਸ ਐਂਗਲ ਤੋਂ ਦੇਖਦੇ ਹੋ?
ਮੈਂ ਜੀ ਨੰਬਰਦਾਰ ਹਾਂ ਪਿੰਡ ਹੁਸ਼ਿਆਰ ਨਗਰ ਦਾ, ਤੇ ਹੁਸ਼ਿਆਰ ਨਗਰ ਦੇ ਰਕਬੇ 'ਚ ਹੀ ਇਹ ਜਿਹੜੀ ਵਾਰਦਾਤ ਹੋਈ ਆ।
ਠੀਕ ਆ ਜੀ। ਹਾਂਜੀ।
ਕਿਸਾਨਾਂ ਨੇ ਐਤਕੀ ਬਹੁਤ ਸਹਿਯੋਗ ਦਿੱਤਾ ਆ, ਗੱਠਾਂ ਬਣਵਾ ਕੇ ਇਹ ਰਣਜੀਤ ਸਿੰਘ ਹੋਰ ਵੀ ਇੱਕ ਦੋ ਠੇਕੇਦਾਰ ਆ ਜਿਨ੍ਹਾਂ ਨੇ ਬਣਾਈਆਂ ਆ, ਜਿੱਥੇ ਡੰਪ ਕੀਤੀਆਂ ਹੋਈਆਂ ਸੀ ਦਾਣਾ ਮੰਡੀ 'ਚ ਸਦਰਾਣੀ ਸਾਹਿਬ ਦੇ ਨਜ਼ਦੀਕ। ਉਹ ਕੱਲ੍ਹ ਅਚਾਨਕ ਐਕਸੀਡੈਂਟਲ ਇੱਥੇ ਕੋਈ ਹਾਦਸਾ ਵਾਪਰ ਕੇ ਤੇ ਅੱਗ ਲੱਗ ਗਈ ਆ। ਬੜੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਵੱਲੋਂ ਵੀ, ਹੋਰ ਫਾਇਰ ਬ੍ਰਿਗੇਡ ਵੀ ਆਈ ਆ, ਲਾਗੇ ਫੌਜ ਦੀ ਸਕੀਮ ਚੱਲ ਰਹੀ ਸੀ, ਉਹਨਾਂ ਵੀ ਬਹੁਤ ਮਦਦ ਕੀਤੀ ਆ। ਸਾਡੇ ਪਟਵਾਰੀ ਸਾਹਿਬ ਵੀ ਮੌਕੇ 'ਤੇ ਪਹੁੰਚੇ ਸੀ, ਮੈਂ ਵੀ ਆਇਆ ਸੀ, ਅਤੇ ਖੇਤੀਬਾੜੀ ਵਿਭਾਗ ਵਾਲੇ ਵੀ ਆਏ ਆ, ਹੋਰ ਵੀ ਇੱਕ ਦੋ ਮਹਿਕਮੇ ਜਿਹਨਾਂ ਦੀ ਪਰਾਲੀ ਦੇ ਸੰਬੰਧ ਦੇ ਵਿੱਚ, ਬਰਨਿੰਗ ਦੇ ਸੰਬੰਧ 'ਚ ਡਿਊਟੀ ਲੱਗੀ, ਉਹ ਸਾਰੇ ਹੀ ਆਏ ਆ। ਅਤੇ ਚਲੋ ਫਿਰ ਵੀ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ ਆ। ਅਤੇ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਨੂੰ ਜਿੱਥੇ ਇੰਨਾ ਪ੍ਰਬੰਧ ਕੀਤਾ ਜਾਂਦਾ, ਕਿਸਾਨਾਂ ਨੂੰ ਇਹ ਦਿੱਤੀ ਜਾਂਦੀ, ਜਾਗਰੂਕ ਕੀਤਾ ਜਾਂਦਾ ਵੀ ਆਪਣੀ ਕਣਕ ਨਾੜ ਨਾ ਸਾੜੋ, ਪਰਾਲੀ ਨਾ ਸਾੜੋ, ਉਹਦੇ ਵਿੱਚ ਜਿੱਥੇ ਡੰਪ ਹੁੰਦਾ ਉੱਥੇ ਵੀ ਪ੍ਰਬੰਧ ਕਰਨਾ ਸਰਕਾਰ ਦਾ ਫਰਜ਼ ਬਣਦਾ ਆ। ਇਸ ਕਰਕੇ ਮੈਂ ਕਹਿੰਦਾ ਵੀ ਜੋ ਇਹਨਾਂ ਦਾ ਨੁਕਸਾਨ ਹੋਇਆ ਆ ਇਹ ਕਿਸਾਨਾਂ ਦਾ, ਇਹਨਾਂ ਨੂੰ ਜੋ ਵੀ ਯੋਗ ਮੁਆਵਜ਼ਾ ਆ ਉਹ ਦਿੱਤਾ ਜਾਵੇ।
ਮਤਲਬ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਦੀ ਮੰਗ ਕਰਦੇ ਆ ਤੁਸੀਂ?
ਸਰਕਾਰ ਇਹੋ ਹੀ ਆ ਵੀ ਆਪਣੇ ਕੋਈ ਫਾਇਰ ਬ੍ਰਿਗੇਡ ਦਾ ਜਿਹੜਾ ਇੰਤਜ਼ਾਮ ਆ ਨੇੜੇ ਕੀਤਾ ਜਾਵੇ, ਡੰਪਾਂ ਦੀ ਸ਼ਨਾਖਤ ਕੀਤੀ ਜਾਵੇ ਵੀ ਕਿੱਥੇ ਕਿੱਥੇ ਡੰਪ ਆ, ਜਿੱਥੋਂ ਕੋਈ ਦਸ ਮਿੰਟ ਦੇ ਵਿੱਚ, ਪੰਦਰਾਂ ਮਿੰਟ ਦੇ ਵਿੱਚ
ਕੀਤੇ ਜਾਣ, ਇਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਹੌਸਲੇ ਬਣੇ ਰਹਿਣ। ਤੁਸੀਂ ਕੀ ਸੰਦੇਸ਼ ਇਹਨਾਂ ਕਿਸਾਨਾਂ ਨੂੰ ਦਿੰਦੇ ਹੋ?
ਮੈਂ ਡਾਕਟਰ ਰਮਨ ਕੁਮਾਰ, ਐਗਰੀਕਲਚਰ ਅਫਸਰ। ਇਹ ਬੜੀ ਮੰਦਭਾਗੀ ਘਟਨਾ ਹੈ ਜੀ, ਕਿਉਂਕਿ ਇਹਨਾਂ ਨੇ ਰਣਜੀਤ ਸਿੰਘ ਜੀ ਕੱਲੇਵਾਲ ਤੋਂ ਬਹੁਤ ਮਿਹਨਤ ਕੀਤੀ। ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਪਹਿਲਾਂ ਮਸ਼ੀਨਰੀ ਵਾਸਤੇ ਕਾਫੀ ਇਹਨਾਂ ਨੇ ਉਪਰਾਲੇ ਕੀਤੇ, ਸਰਕਾਰ ਵੱਲੋਂ ਇਹਨਾਂ ਨੂੰ ਮਸ਼ੀਨਰੀ ਵੀ ਜਿਹੜੀ ਪ੍ਰੋਵਾਈਡ ਕਰਵਾਈ ਗਈ। ਬਾਅਦ 'ਚ ਇਹਨਾਂ ਨੇ ਇਸ ਇਲਾਕੇ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ, ਕਿਉਂਕਿ ਇਹ ਜਿਹੜਾ ਇਲਾਕਾ ਹੈ ਬਾਰਡਰ ਬੈਲਟ ਹੋਣ ਕਰਕੇ ਆ ਬੇਲਰ ਰੈਕਰ ਜਿਹੜੇ ਸੀਗੇ ਇੱਥੋਂ ਤੱਕ ਪਹੁੰਚ ਨਹੀਂ ਸੀ ਪਾਉਂਦੇ ਤੇ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਅਮੂਮਨ ਜਿਹੜੀਆਂ ਇੱਥੇ ਪਾਈਆਂ ਜਾਂਦੀਆਂ ਸੀਗੀਆਂ। ਪਰ ਇਸ ਸਾਲ ਇਹਨਾਂ ਨੇ ਮਸ਼ੀਨਰੀ ਲੈ ਕੇ ਉਹ ਜਿਹੜੀਆਂ ਅੱਗ ਲੱਗਣ ਦੀਆਂ ਘਟਨਾਵਾਂ ਸੀਗੀਆਂ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜੀ ਹੈ ਕਮੀ ਵੇਖਣ ਨੂੰ ਮਿਲੀ ਹੈ। ਤੇ ਜਿੰਨੀ ਵੀ ਰਾਤ ਦਿਨ ਇਹਨਾਂ ਨੇ ਮਿਹਨਤ ਕਰਕੇ ਇੱਥੇ ਡੰਪ ਜਿਹੜਾ ਇੱਕ ਲਗਾਇਆ ਸੀਗਾ, ਆ ਇਹਨਾਂ ਦਾ ਇਹ ਹੈ ਵੀ ਜਿੰਨੇ ਵੀ ਲਾਗੇ ਲਾਗੇ ਦੇ ਪਿੰਡ ਸੀਗੇ, ਉਹਨਾਂ ਨਾਲ ਜਾ ਕੇ ਇਹਨਾਂ ਨੇ ਉੱਥੋਂ ਕਾਫੀ ਪਰਾਲੀ ਜਿਹੜੀ ਹੈ ਇਕੱਠੀ ਕਰਕੇ ਇੱਥੇ ਇੱਕ ਜਗ੍ਹਾ 'ਤੇ ਇਕੱਠੀ ਕੀਤੀ। ਇਸ ਤੋਂ ਕੰਪਨੀਆਂ ਨੂੰ ਵੀ ਜਾ ਰਹੀ ਸੀਗੀ। ਇੱਥੇ ਜਦੋਂ ਅਸੀਂ ਪਿੱਛੇ ਆ ਕੇ ਚੈੱਕ ਕੀਤਾ ਸੀਗਾ ਤੇ ਇੱਥੇ ਫੌਜ ਦਾ ਜਿਹੜਾ ਸੀਗਾ ਨਾ, ਉਹਨਾਂ ਦੀ ਵੀ ਇੱਥੇ ਇਹਨਾਂ ਨੇ ਬਟਾਲੀਅਨ ਇੱਕ ਜਿਹੜੀ ਆ, ਉਹਨਾਂ ਆਪਣਾ ਇੱਥੇ ਰਹਿਣ ਦਾ ਚੌਂਕੀ ਟਾਈਪ ਬਣਾਈ ਹੋਈ ਸੀਗੀ ਤੇ ਉਹ ਇੱਥੇ ਸੀਗਾ ਵੀ ਕੈਮਰੇ ਵਗੈਰਾ ਲੱਗੇ ਆ, ਆ ਉਹਨਾਂ ਦਾ ਆਪਣਾ ਪ੍ਰਬੰਧ ਵੀ ਹੈਗਾ ਤੇ ਇੱਥੇ ਕੋਈ ਇਦਾਂ ਦੀ ਸੋਚ ਨਹੀਂ ਸਕਦੇ ਸੀਗੇ ਵੀ ਕੋਈ ਘਟਨਾ ਇਦਾਂ ਦੀ ਵਾਪਰੇਗੀ। ਤੇ ਉਹਨਾਂ ਦਾ ਵੀ, ਆਰਮੀ ਦਾ ਵੀ ਅਸੀਂ ਧੰਨਵਾਦ ਇੱਥੇ ਕਰਨਾ ਚਾਹੁੰਦੇ ਹਾਂ ਵੀ ਉਹਨਾਂ ਨੇ ਵੀ ਮੌਕਾ ਰਹਿੰਦਿਆਂ ਜਿਹੜਾ ਆ, ਕਿਉਂਕਿ ਇਹਨਾਂ ਦਾ ਇੱਥੇ ਪੰਜ ਛੇ ਹਜ਼ਾਰ ਮੀਟ੍ਰਿਕ ਟਨ ਦਾ ਜਿਹੜਾ ਡੰਪ ਬਣਿਆ ਹੋਇਆ ਸੀਗਾ ਤੇ ਬਾਕੀ ਜਿਹੜੀ ਹੈ ਡੰਪ ਨੂੰ ਵੀ ਉਹਨਾਂ ਦੀ ਮਦਦ ਦੇ ਨਾਲ ਤੇ ਕਿਸਾਨਾਂ ਦੀ ਮਦਦ ਦੇ ਨਾਲ ਉਹਨੂੰ ਵੀ ਇਹਨਾਂ ਨੇ ਬਚਾ ਲਿਆ ਹੈ। ਪਰ ਜਿਹੜਾ ਨੁਕਸਾਨ ਹੋਇਆ ਹੈ ਉਹਦੀ ਭਰਪਾਈ ਤੇ ਜਿਹੜੀ ਹੈ ਉਹ ਨਹੀਂ ਹੋ ਪਾਉਂਦੀ, ਪਰ ਇਹ ਹੈ ਵੀ ਕਾਫੀ ਜਿਹੜਾ ਇਹਨਾਂ ਨੇ ਕਵਰ ਅਪ ਕਰ ਲਿਆ ਤੇ ਇਹਨਾਂ ਦੀ ਜਿਹੜੀ ਰਿਪੋਰਟ ਹੈ ਉਹ ਬਣਾ ਕੇ ਜ਼ਰੂਰ ਜਿਹੜੀ ਆਪਾਂ ਸਰਕਾਰ ਨੂੰ ਜਿਹੜੀ ਭੇਜਾਂਗੇ ਜੀ। ਧੰਨਵਾਦ।
ਬਿਲਕੁਲ ਜੀ, ਇਹਨਾਂ ਦੀ ਭਰਪਾਈ ਜੋ ਕਿਸਾਨਾਂ ਦੀ ਹੋ ਤੇ ਨਹੀਂ ਸਕਦੀ। ਅਸੀਂ ਪੰਜਾਬ ਸਰਕਾਰ ਕੋ ਫਿਰ ਵੀ ਮੰਗ ਕਰਦੇ ਹਾਂ, ਸੰਬੰਧਿਤ ਵਿਭਾਗ ਕੋ ਮੰਗ ਕਰਦੇ ਹਾਂ ਵੀ ਇਹਨਾਂ ਪੀੜਤ ਕਿਸਾਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ। ਧੰਨਵਾਦ ਜੀ।